ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਆਰੀ ਹੈ ਜੀ। ਕਿਆ ਕਹਿੰਦੇ, ਕਿਆ ਕਰਨਾ, ਕਿਆ ਕਰਨਾ ਹੁਣ ਤੁਸੀਂ?
ਬਸ ਬੈਠੋ ਉੱਥੇ ਬੈਠ।
ਕਿਆ ਕਰਨਾ ਤੁਸੀਂ?
ਕੁਛ ਨਹੀਂ ਕਰਨਾ, ਬੈਠੋ।
ਬੈਠਣਾ ਹੀ ਹੈ, ਕੁਛ ਨਹੀਂ ਕਰਨਾ ਮਤਲਬ ਕਿਆ?
ਆ ਜਾਣਾ ਸੀਮਾ ਨੇ ਵੀ ਤੂੰ ਬੰਦ ਇਹਨਾਂ ਦੀ। ਮੈਂ ਬੁਲਾਉਂਦੀ ਮੈਂ ਬੁਲਾਉਂਦੀ ਹਾਂ, ਚੱਲ ਬੈਠ।
ਹੁਣ ਵਰਤਣਾ ਜੀ ਇਹ। ਸਤਨਾਮ ਵਾਹਿਗੁਰੂ।
ਆ ਜਾਓ ਬਈ ਉਹਨਾਂ ਨੂੰ, ਆ ਜਾਓ ਸਾਰੇ ਜਣੇ। ਆ ਜਾਓ ਜਸਵੀਰ। ਬੈਠ ਜਾਓ, ਸ਼ਾਮਾਂ ਨੂੰ ਬਹਿ ਜਾਓ, ਸ਼ਾਮਾਂ ਨੂੰ।
ਹਜੇ ਤਾਂ ਜ਼ਰੂਰੀ ਹੈ।
ਹੂੰ।
ਵੀਰ ਤੂੰ
ਉਹ ਬੈਠ, ਵਿਆਹ ਵਾਲੀ ਕੁੜੀ ਉਹ ਖੜੀ।
ਡਿੰਪਲ ਆ ਜਾ।
ਡਿੰਪਲ।
ਉੱਥੇ ਬੈਠ ਪੁੱਤ, ਚੱਲ ਉਹਨਾਂ ਕੋਲ।
ਤੂੰ ਵੀ ਆ ਤੂੰ ਕੁੜੀ।
ਆ ਜਾ ਪਾਪੀ ਕੋਲ ਜਾ।
ਬੈਠ ਜਾ।
ਛੋਟੀ ਕੁੜੀ
ਕੇ
ਮਨਕੀਰਤ ਨੇ ਇਦਾਂ ਨਿਆਣੀ ਛਾਜੋ ਖਿੱਚਣ ਵਾਲੀ ਲੱਗਦੀ।
ਬੈਠ ਜਾ ਬਸ, ਜਿੱਧਰ ਮਰਜ਼ੀ ਬੰਨਾ ਲਓ।
ਸੱਜੇ ਹੱਥ ਬੈਠ ਕਰਾ।
ਸ਼ੁਭ, ਇਹ ਸ਼ੁਭ, ਸ਼ੁਭ ਆ ਬੰਨੀ ਆ ਜਾ, ਚੱਪਲਾਂ ਖੋਲ ਦੇ, ਆ ਜਾ ਫਟਾਫਟ।
ਬਹਿ ਜਾ ਮੇਰੀ ਸ਼ੁਭ ਦੇ ਫਿਰ।
ਇੱਥੇ ਬਹਿ ਜਾ ਤੂੰ ਮੇਰੇ ਕੋਲ, ਬਹਿ ਜਾ, ਬਹਿ ਜਾ।
ਮੈਂ ਤਾਂ ਮਨਾ ਹੈ ਉਰੇ ਨੂੰ।
ਨਹੀਂ ਇੱਥੇ ਬੈਠ ਜਾ, ਫਿਰ ਸ਼ੁਭ।
ਸਾਰਿਆਂ ਨੇ ਬੰਨਣੇ ਹੁੰਦੇ ਜੀ।
ਹਾਂ।
ਓ ਰੁਕ ਜਾ।
ਤੂੰ ਕਿਆ ਲੱਭਦਾ ਹੁਣ ਮੈਟ ਪਰ ਤੇ?
ਇਹਨੇ ਉਹ ਥਾਲੀ ਲੈਣੀ ਆ, ਮੂੰਹ ਵੀ ਫੁੱਟ ਜਾਣਾ ਪੱਕਾ ਤਾਂ ਇਹ ਹੇਠਾਂ। ਆ ਗਿਆ।
ਨੂਰ ਬੰਨਣਾ
ਅੰਦਰ ਨਮਕੀਨ ਖਾਣ ਨਾਲ ਮਤਲਬ।
ਬੰਨਣਾ ਨੂਰ।
ਬਹਿ ਜਾ।
ਕਾਈ ਨਾ, ਕਾਈ ਨਾ, ਫਿਰ ਲੈਂਦੇ ਆ। ਲੈ ਜਾਣ ਦੇ, ਕਿਆ ਲੈਣਾ ਮੈਂ ਮੂੰਹ ਚ ਨਾ ਪਾਈ ਠੀਕ ਆ।
ਉਹ ਚ ਨਾ ਪਾ ਲਿਆ। ਉਹ ਥਾਲੀ ਇਹ ਬੋਟੀ ਨਾ ਪਾ ਲਵੇ ਕਿਸੇ ਮੂੰਹ ਤੇ।
ਮੈਂ ਤਾਂ ਬੰਨਿਆ ਉਹ ਲੈ ਪੁੱਤ। ਇੱਧਰ ਭੈਣ ਜੀ ਲੈ
ਨਾ ਕੋਈ ਨਾ।
ਹੋਰ ਮੈਂ ਕਿਤੇ ਛੱਡਣੀ ਆ। ਨੂਰ ਕਿੱਥੇ ਗਈ?
ਹਾਂਜੀ।
ਉਹ ਮਾਸੀ ਨੇ ਨਕਲੀ ਨਹੁੰ ਲਵਾਏ। ਹਾਂ ਹਾਏ।
ਨਹੀਂ, ਕਹਿਣਾ ਕਿਆ ਚਾਹੁੰਦੀ ਆ? ਮਤਲਬ ਗੱਲ ਕਿਆ ਦਿਮਾਗ 'ਚ ਚੱਲਦੀ ਹੈ?
ਇਹਦਾ ਆਪਣਾ ਦਿਲ ਕਰਦਾ। ਪਹਿਲੋਂ ਕਹਿੰਦੀਆਂ ਹੁੰਦੀਆਂ
ਦੀਦੀ ਦਾ ਦਿਲ ਕਰਦਾ ਲਾਉਣ ਨੂੰ, ਨਿਆਣਿਆਂ ਦੇ ਵੱਜਣੇ।
ਦੀਦੀ ਲਾਂਦੀ ਨੀ, ਦੀਦੀ ਨੇ ਤਾਂ ਐਡਾ ਵੱਡਾ ਡੱਬਾ ਲਿਆ ਕੇ ਰੱਖਿਆ ਵਾ।
ਪੱਕਾ ਹੀ ਬਸ ਲਿਆ ਕੇ ਜਦੇ ਤਾਰ ਕੇ ਰੱਖ ਦਿੰਨੇ ਆ। ਇਹਨਾਂ ਦੇ ਵੱਜਣੇ ਨਾ ਮੰਨੂਆਂ ਦੇ।
ਪਹਿਲਾਂ ਕਹਿੰਦੀਆਂ ਹੁੰਦੀਆਂ ਨਾ ਸਿਆਣੀਆਂ, ਕਹਿੰਦੀਆਂ ਹੁੰਦੀਆਂ ਕਿ ਕਿਸੇ ਨੇ ਲਵਾਉਣੇ ਪੁੱਤ।
ਫਿਰ ਹੁਣ ਤੀਸਰੀ ਹੋਰ ਜ਼ਿੰਮੇਵਾਰੀ ਪਈ ਵੀ ਆ, ਉਹ ਵੀ ਦੇਖੋ।
ਨਹੀਂ, ਮੈਂ ਪਹਿਲਾਂ ਜੇ ਕੋਈ ਉਹ ਨੌ ਨੂੰ ਲਵਾਉਂਦੀ ਹੁੰਦੀ ਸੀਗੀ ਤੇ ਸਿਆਣੇ ਨਾ ਹਾਂ ਨਕਲੀ ਨਹੁੰ ਲਵਾਏ ਨੇ।
ਹੂੰ।
ਮੈਨੂੰ ਯਾਦ ਆ ਗਈ ਤੇਰੇ ਕਹਿੰਦੀ। ਕਾਕਾ ਕਿੱਥੇ? ਕਾਕਾ ਕਾਕਾ ਤਾਇਆ ਮਾਤਾ ਇੱਕ ਤਾਂ ਇੱਕ ਤਾਂ ਦੂਰੇ ਰੱਖ
ਬੰਦ ਨਹੀਂ,
ਨਾ ਦੂਰੇ ਰੱਖ।
ਨਾ ਨਾ
ਆ ਜਾਓ, ਆ ਜਾਓ।
ਮੈਂ ਕਿਹਾ ਧੁੱਪਾਂ ਚ ਨੂੰ ਆ ਜਾਓ ਹਵਾ ਲੱਗ। ਇਹਦੀ ਮੰਮੀ ਟੋਪੀ ਪਿੱਛੇ ਤੇ ਘੁਮਾਉਂਦੀ ਦਿਖਦੀ।
ਸਾਲਾ ਦੇਖ ਕੇ ਬੈਠਾ ਇੱਧਰ ਕਿਤੇ ਪਿੱਛੇ ਨਾ ਲੱਗ ਜੂਵੇ।
ਆ ਇਹਨਾਂ ਨੂੰ ਦੇਖ ਕੇ ਕਿਤੇ ਮੂੰਹ ਤੇ ਨਾ ਪਾ ਲੈਣ।
ਨਹੀਂ ਨਹੀਂ ਨਹੀਂ।
ਜਗਤ ਮਾਤਾ ਨਹੀਂ ਦਿਖਦੀ।
ਬੇਬੇ ਗਏ ਵੇ ਆ, ਵਿਆਹ ਹੈ ਉਹਨਾਂ ਨੂੰ।
ਅੱਛਾ ਅੱਛਾ।
ਤਾਂ ਹੀ ਕੱਲੇ ਡੈਡੀ ਉਹ ਆਏ ਸੀਗੇ।
ਹਾਂ।
ਓਏ,
ਐ ਦੀਦੀ ਅਮਨੇ ਦੇ ਵੀ ਬੰਦੇ।
ਬੰਦ ਹੀ ਆ, ਵਿਆਹ ਹੋ ਜਾਣਾ ਨਾ ਛੇਤੀ।
ਮੈਂ ਹੁਣ ਜੀਤੇ ਜਾਣੇ।
ਏ ਆਂਟੀ, ਤੇਰੇ ਮੂੰਹ ਚ ਕੀ ਸ਼ੱਕਰ, ਛੇਤੀ ਚਾਚੀ ਆਵੇ ਜੇ।
ਪ੍ਰਿੰਸ ਦਾ ਵੀ ਬੰਨਣਾ ਹੈ।
ਪ੍ਰਿੰਸ ਚਾਚੇ ਦੇ ਵੀ ਬੰਨੋ।
ਅਮਨੇ ਨੇ ਬਾਂਹ ਤਾਂ ਐ ਕਰੀ ਵੀ ਅਮਨਾ ਕਹਿੰਦਾ ਮੈਂ ਵਿਆਹ ਹੀ ਕਰਾਉਣਾ।
ਉਹ ਬਾਹ ਇਹਦੀ ਹੈ ਮੁੰਡੇ ਦੀ।
ਨਾ ਤਾਂ ਵਿਆਹ ਕਰਾਉਣਾ ਨਹੀਂ ਸਾਲਾ ਰਹਿਣਾ।
ਨਹੀਂ, ਇਹ ਕਹਿੰਦਾ
ਤੇ ਵੀ ਭਾਬੀ ਵੀ ਇੱਕ ਇੱਕ ਚੱਕ ਕੇ ਲਿਆਉਂਦੀ, ਦੋ ਇਕੱਠੇ ਚੱਕ ਕੇ ਲਿਆਉਂਦੀ।
ਨਾਨੇ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ।
ਹਾਂ, ਇਹਦਾ ਬਣਾ ਕੇ ਹੀ ਸਰਨਾ, ਆਏ ਨਹੀਂ ਸਰਨਾ ਹੈਗਾ।
ਪਿੱਛੇ ਨੂੰ ਹੀ ਨਾ ਗਿਰ ਜੀ।
ਉਹੀ ਤਾਂ ਮੈਂ ਕਹਿੰਦੇ ਹਟਿਆ ਮੈਂ ਧਿਆਨ
ਕਿਤੇ ਹੋਰ ਕਿਤੇ ਕਹਿ ਦੇ ਮੈਂ ਮੈਂ ਕੰਗਣਾ ਹੀ ਬਣਾਉਣਾ ਪਿੱਛੇ ਨੂੰ ਮੁੜ ਜਾ।
ਇਕੱਠਾ ਹੀ ਵਿਆਹ ਹੋ ਜਾਣਾ ਫਿਰ।
ਬੰਨ ਹੋ ਗਿਆ। ਕਿਆ ਕਹਿੰਦੇ ਚਾਚਾ ਜੀ?
ਕੰਗਣਾ।
ਕੰਗਣਾ।
ਗਾਨੇ।
ਗਾਨਾ।
ਗਾਨੇ ਕੰਗਣਾ ਲਾ ਲਾ, ਕੰਗਣਾ ਦਾ ਖੇਲੂਗਾ ਹੁਣ ਵਿਆਹ ਅੱਜ, ਗਾਨਾ ਬੰਨ ਹੋ ਗਿਆ ਅੱਜ, ਹੌਲੇ ਹੌਲੇ ਕੰਗਣਾ ਖੇਲੂਗੇ।
ਤੇਰੇ ਰਹਿ ਗਏ।
ਨਾ, ਮੇਰੇ ਨਹੀਂ ਬੰਨਣੇ।
ਲੈ ਆਂਟੀ, ਮੈਂ ਬੰਨ੍ਹਦੀ ਤੁਹਾਡੇ। ਲੈ ਆਂਟੀ।
ਆਂਟੀ ਦੇ ਤਾਂ ਬੰਨਣੇ ਵਾਲੇ ਜਾਣੇ।
ਮੈਨੂੰ ਇਹ ਟੈਨਸ਼ਨ ਆਂਟੀ ਤੇਰੀ, ਦੇਖ ਲਾ।
ਕਿਸੇ ਨੂੰ ਨਹੀਂ ਹੈਗੀ, ਜੇ ਤੂੰ ਨਾ ਹੋਵੇਂ ਮੈਨੂੰ ਪੁੱਛਣ ਨਾ ਇੱਥੇ।
ਹੋਰ ਕੀ ਆ।
ਆਂਟੀ ਸਾਰਿਆਂ ਦੇ ਸੱਜੇ ਤੇ ਬੰਨਤਾ, ਆਪ ਤਾਂ ਖੱਬੇ ਬਣਾ ਲਿਆ।
ਇਹ ਅਲੱਗ ਦਿਖਣਾ ਚਾਹੁੰਦੀ ਸਭ ਨਾਲੋਂ, ਸਮਝ ਹੀ ਨਹੀਂ ਹੁੰਦੀ ਇਹ ਗੱਲ। ਉਹ ਤੇ ਇੱਧਰ ਆਓ ਉੱਠ ਕੇ, ਹੁਣ ਇੱਧਰ ਆਓ ਉੱਠ ਕੇ।
ਚਲੋ
ਆ ਜਾਓ ਬਈ, ਸੱਤ ਆ ਜਾਓ, ਨੌ ਆ ਜਾਓ।
ਆ ਜਾ।
ਕਿੰਨੇ ਹੋ ਗਏ?
ਇਧਰ ਆਓ, ਇਧਰ ਉੱਠ ਕੇ।
ਦੇਖ ਦੀਦੀ, ਨੌ ਜਣਿਆਂ ਨੂੰ ਡਾਲ ਲਾ ਚਾਹੇ ਸੱਤ ਨੂੰ।
ਆ ਇਹਨਾਂ ਤੁਹਾਡਾ ਨੌ ਹੋ
ਆ ਜਾਓ ਬਈ ਫਿਰ, ਆ ਜਾਓ।
ਇਹਨੂੰ ਉਹ ਨਹੀਂ, ਆਹ
ਕੋਈ ਆ ਬਾਹਰ ਨਿਆਣੇ ਨੂਣੇ ਲੈ ਲੈਂਦੇ ਹੁੰਦੇ ਆ।
ਅੱਛਾ
ਹੋ ਜਾ, ਹੋ ਜਾ ਹੁਣ।
ਕਿਆ ਹਾਲ ਆ?
ਮੈਂ ਮੈਂ ਤਾਂ ਲੈ ਲਾ ਅਸੀਂ ਤੂੰ ਵੀ ਆ।
ਠੀਕ ਆ? ਹੋਰ ਚਾਹ ਪਾਣੀ ਦੀ ਸੇਵਾ?
ਮੈਂ ਤਾਂ ਖੜੀ ਹੋ ਗਈ ਲਾਉ ਨਹੀਂ ਤਾਂ ਬੈਠੋ ਬੈਠੋ ਤਾਂ ਮਨਕੀਰਤ ਨੇ ਹੱਥ ਲਾ ਦੇਣਾ।
ਆ ਕੁੜੀ ਨੂੰ ਬੁਲਾ, ਨੌਵੀਂ ਨੂੰ।
ਨੌਵੀਂ ਚੱਲ।
ਉਹਨਾਂ ਦਾ ਵੀ ਆ। ਆਇਆ ਕੁਛ।
ਮੜੇ ਜਾ ਆਪਣੇ ਚਾਚੇ ਫੜ ਲੈ, ਮੜੀ ਜੀ ਵੀਡੀਓ ਬਣਾ ਦੇ। ਆਂਟੀ ਗੀਤ ਤਿਆਰ ਆ।
ਗੀਤ ਗਾ।
ਗੀਤ ਨੂੰ ਆਪ ਤੋਂ ਸੁਹਾਗ।
ਹਾਂ, ਸੱਤ ਸੌ
ਹਾਂ,
ਹੁਣ ਦੇਖੋ ਕਿੰਨੇ?
ਚਲੋ ਗਿਣ ਲਓ।
ਤਿੰਨ, ਤਿੰਨ, ਚਾਰ, ਪੰਜ, ਛੇ।
ਇਹ ਦੀਦੀ ਹੁਣ ਤਾਂ ਕਿੰਨੀ ਲੱਗ ਗਈ?
ਮੜੀ ਜੈਸਮੀਨ ਕਰੇ। ਚੱਲ
ਕੱਲ ਚੱਲ ਜਾਂਦੀ
ਨੌ ਰੱਖੋ ਤੁਸੀਂ, ਨੌ ਰੱਖੋ।
ਹਾਂ, ਫਿਰ ਵੀ ਕੱਲ ਚੱਲੀਏ ਜ਼ਿਆਦਾ।
ਚਲੋ
ਗਿਆਰਾਂ ਹੋ ਗਏ, ਚਲੋ।
ਚਲੋ ਬਸ ਠੀਕ ਆ।
ਚਲੋ ਠੀਕ, ਚਲੋ।
ਸੱਤ ਸੁਹਾਗਣ ਸੱਤ ਗਲੇ ਮੈਨੂੰ ਹੱਥ ਲੁਆਈਏ, ਤੁਸੀਂ ਜਾਇਓ। ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ, ਸੱਤ ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ, ਸੱਤ ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ, ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ। ਕਿੰਨੇ ਹੋ ਗਏ?
ਪੰਜਵਾਂ।
ਸੱਤ ਗਲੇ ਕਲੀ ਨੂੰ ਹੱਥ ਲੁਆਈਏ, ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ।
ਸੱਤ ਹੋ ਗਿਆ, ਸੱਤ ਹੋ ਗਏ, ਸੱਤ ਹੋ ਗਏ।
ਆ ਸੱਤਵਾਂ ਹੈ, ਸੱਤਵਾਂ ਕਰਨਾ ਹੈ, ਕਰਨਾ ਹੈ।
ਮੈਂ ਗਿਣਦੀ ਆ, ਸੱਤ ਹੋ ਗਏ। ਚਲੋ ਕਰ ਲਓ
ਚੱਲ ਕਰ। ਸੱਤ ਸੁਹਾਗਣ ਸੱਤ ਗਲੇ ਕਲੀ ਨੂੰ ਹੱਥ ਲੁਆਈਏ।
ਹੁਣ ਹੋਏ।
ਮੂਲਾ ਨਹੀਂ ਹੋਇਆ। ਚੱਕੀ।
ਮੋੜ।
ਚਲੋ ਬਸ।
ਚਲੋ ਚਲੋ।
ਇਹਨਾਂ ਨੂੰ ਇਹਦੇ ਵਿੱਚ ਰੱਖ ਇਹਨਾਂ ਨੂੰ ਸਾਂਭ ਲੈ, ਰੱਖ ਆਪਣੀ ਸੁਖਬੀਰ, ਇਹਨਾਂ ਨੂੰ ਟਿਕਾਣੇ ਰੱਖ ਦਈਏ ਤੇ ਹੈ ਆੜੂ ਦੇ ਦੇ ਕੁੜੀ ਤਾਂ ਉਹ ਨਾਨੀਆਂ ਦਾਦੀਆਂ ਕੋਲ।
ਕੁੜੀ ਫੜ ਲੈਂਦੀ
ਹਾਂਜੀ।
ਹਾਂ ਬਸ।
ਇਹ ਇਹ ਹੁਣ ਆਂਟੀ ਇਹਨਾਂ ਦਾ ਕਿਆ ਕਰਦੇ ਹੁੰਦੇ ਜੀ ਫਿਰ?
ਇਹ ਇਹ ਹੁਣ ਸਾਰਿਆਂ ਨੂੰ ਵੰਡ ਦੇਣੇ, ਪੱਕੇ ਮਰਾਉਣੇ ਤੁਹਾਡੇ।
ਟੁੱਟੀ ਪਈ ਆ ਨਾ ਇਹ।
ਇਹ ਵਿਆਹ ਵਾਲੇ ਦਿਨ, ਵਿਆਹ ਵਾਲੇ ਦਿਨ ਪੈਣੀ ਹੈ।
ਜਿਹੜੇ ਜਿਹੜੇ ਨਵੇਂ ਨਵੇਂ ਕੁੜਮ ਆਏ ਹੋਏ ਨਾ, ਨਵੇਂ ਨਵੇਂ ਪ੍ਰਾਹੁਣੇ ਆਏ ਹੋਏ ਆ,
ਹਾਂਜੀ।
ਬਹਿ ਜਾ ਉਰੀ, ਚਾਹ ਪੀਣੀ ਆ।
ਉਹਨਾਂ ਨੂੰ ਦੇਣੇ ਮੁੱਠੀ ਮੁੱਠੀ ਪੱਕੇ ਮਾਰਨੇ।
ਅਸੀਂ ਤਾਂ ਸਾਲ ਪੁਰਾਣੇ ਹੋ ਗਏ ਜੀ ਹੁਣ।
ਨਾ ਨਾ, ਉਹ ਵੀ ਉਹ ਵੀ ਨਹੀਂ। ਇਹ
ਤੁਸੀਂ ਪੁਰਾਣੀ ਨਹੀਂ ਹੋਏ, ਸਾਡੀ ਕੁੜਮਣੀ ਵੀ ਨੀ ਪੁਰਾਣੀ ਹੋਈ।
ਹਾਂਜੀ।
ਠੀਕ ਹੈ ਗੱਲ। ਕੁੜ ਕੁੜਮਣੀ ਨੂੰ ਖਾਣੇ ਆ ਅਸੀਂ।
ਹੁਣ ਮਣੀ ਨੂੰ ਖਾਣੇ ਨੀ ਸਾਰੇ।
ਅੱਛਾ ਜੀ।
ਹਾਂ, ਇਹ ਜਿਹੜੀ ਮਾਂ ਬਣਾਉਂਦੇ ਦਾਲ ਨਾ।
ਇਹ ਵਿਆਹ ਵਾਲੇ ਦਿਨ ਜਿਹੜੀ ਮਾਂਹ ਦੀ ਦਾਲ ਬਣਨੀ ਉਦਣ ਉਦਣ ਪੈ ਜਾਣੀ ਉਹਦੇ ਚ ਇਹ।
ਹਾਂਜੀ। ਅੱਛਾ, ਉਹਦੇ 'ਚ ਪੈਂਦੇ ਹੁੰਦੇ ਜੀ।
ਹਾਂ,
ਠੀਕ ਆ, ਠੀਕ ਆ ਜੀ।
ਹੋ ਜੀ।
ਉਧਰ ਮਹਾ ਹੱਥ ਹੋ ਲਿਆ ਜੀ, ਇੱਧਰ ਮਾਮੇ ਨੇ ਆਪਣਾ ਮਹਾ ਹੱਥ ਸ਼ੁਰੂ ਕਰ ਲਿਆ। ਕਹਿੰਦਾ ਵੀ ਕਾਲੀ ਮਿਰਚ ਕੁੱਟ ਕੇ ਪਾਉਣੀ ਗੋਭੀ ਦੀ ਸਬਜ਼ੀ ਦੇ ਵਿੱਚ। ਉਹਨਾਂ ਨੇ ਤਾਂ ਬੜਾ ਮੂਲਾ ਜਿਹਾ ਲੱਤਾ ਪਤਾ, ਸਾਡੇ ਕੋਲ ਤਾਂ ਭਾਈ ਛੋਟਾ ਹੀ ਹੈ। ਹੈ ਮਾਮੇ?
ਸਹੀ ਹੈ ਨਾ।
ਹਾਂ,
ਇਹ ਤਾਂ ਨਹੀਂ ਕੁਝ ਹੁੰਦੀ ਇਹਦੇ।
ਕੁੱਟ ਹੋ ਜਾਣੀ ਆ, ਕਾਹੀ ਕੁੱਟਣ ਵਾਸਤੇ ਹੈ ਬਰੀਕ ਮਾਲ। ਉਹ ਜਿਹੜੀ ਗਿਰ ਗਈ ਗਿਰ ਗਈ ਯਾਰ, ਥੱਲੇ ਤੇ ਕਾਹਨੂੰ ਚੱਕੀ ਜਾਂਦਾ। ਅੱਜ ਨਹੀਂ ਹਟਦਾ ਮਾਮਾ ਵੀ।
ਕੁੰਡੀ ਚ ਹਾਂ ਕੁੱਟਣੀ ਆ।
ਹਾਂ, ਕੁੰਡੀ ਤਾਂ ਧੋਣੀ ਪੈਣੀ ਆ।
ਕੁੰਡੀ ਚ।
ਹੋ ਗਈਆਂ ਤਾਂ ਲੱਗ ਤਾਂ ਗਈਆਂ ਹੁਣ।
ਇੱਕ ਇੱਕ ਖਾ ਲੈਂਦਾ ਨਾ ਹਲੇ।
ਉਹ ਗੋਭੀ ਦੀ ਸਬਜ਼ੀ ਵੀ ਦੇਖ ਲਓ ਕੋਈ। ਮਾਮੇ, ਇਹ ਸਬਜ਼ੀ ਤਾਂ ਬਣ ਗਈ ਯਾਰ, ਪਾ ਦੇ ਅੱਧ ਕੁੱਟੀਆਂ ਜੀ ਜੇ ਜੀ ਹੈਗੀਆਂ ਪਾ ਕੇ ਪਰੇ ਕਰ। ਹੁਣ ਤੂੰ ਪਾਊਡਰ ਬਣਾਉਣ ਦੇ ਚੱਕਰਾਂ 'ਚ ਕੰਮ ਹੋ ਜਾਣਾ ਫਿਰ। ਵਾਹਿਗੁਰੂ ਸਤਨਾਮ। ਕੁੱਟ ਹੋ ਗਿਆ।
ਇੰਨੀ ਸੋਹਣੀ ਤੀ ਦੇਖ ਲਾ ਪੱਗ ਕੱਟਦੀ।
ਕਿਹਨੇ ਪੱਗ ਕੱਟਤੀ ਤੁਹਾਡੀ? ਕਿਆ ਹੋ ਗਿਆ?
ਫੋਟੋ ਖਿਚਾਈ ਤੀ ਮੈਂ ਤੇ ਰਵਿੰਦਰ ਨੇ ਉਹ।
ਕਿਹਨੇ ਕੱਟੀ ਪੱਗ? ਮੈਂ ਕੱਟਦੀ।
ਹਾਂਜੀ, ਤੁਸੀਂ ਕੱਟੀ ਆ।
ਮਾਮੇ, ਹੋਇਆ ਕੁਛ ਲੋਟ ਫੋਟੋ? ਛੱਡ ਦੇ ਯਾਰ, ਹੁਣ ਤੂੰ ਤਾਂ ਐਂ ਕਹਿੰਦਾ ਵੀ ਚੂਰਾ ਬਣਾ ਕੇ ਦੇਣਾ। ਕਿਤੇ ਨਹੀਂ ਸਾਬਤੀ ਮਿਰਚ ਪਾ ਦਿੰਦੇ ਆ ਸਬਜ਼ੀ 'ਚ, ਇਹਦਾ ਫੇਰ ਦੂਈਆਂ ਹੋ ਗਈਆਂ ਹੁਣ।
ਹਾਂ, ਫਿਰ ਕਿੱਧਰ? ਬਸ ਹੋ ਗਿਆ।
ਬਾ ਹੋ ਗਈਆਂ। ਹੈ ਇਹ ਕਿਆ ਕਰਦਾ ਮੇਰਾ ਪੁੱਤ? ਹੈ ਕਿਆ ਕਰਦਾ ਮੈਨੂੰ ਦੱਸ ਦੇ।
ਉਹ ਮੋਰੇ ਕਿਹੜੇ ਸੁੱਟ ਜਾਂਦੀ ਹੈ।
ਉਹ ਚਲ ਆਜੋ ਸੈੱਟ ਲਾ, ਮੈਂ ਚੱਕਦਾ ਹਾਂ ਭਰਾ।
ਲੈ ਪਾ ਦੇ।
ਮੈਂ ਵੇ ਮੈਂ ਹੁਣ ਕਮ ਘਮਾਉਣ ਕੜਛੀ ਵਿੱਚ ਫੇਰ ਤਾਂ ਭਾਬੀ ਬਣ ਗਈ ਮੁੱਲਾ ਤਾਂ ਸਬਜ਼ੀ। ਹਾਂ, ਉਹ ਗਾਰਾ ਜਾ ਨਾ ਬਿਨਾਂ ਬਣ ਜਵੇ।
ਲੈ ਮੈਂ ਦੇਖਦਾ ਆ ਕਿਆ ਬਾਤ ਆ।
ਕਾਲੀ ਮਿਰਚ ਪਾਈ ਮਾਮੇ ਨੇ,
ਲੱਗ ਲੈਣ ਦੇ ਮਾੜਾ ਥੋੜਾ ਹੋਰ।
ਇਹਨੂੰ ਢੱਕ ਦੇ ਉੱਪਰ ਤੇ ਭਾਫ ਨਾਲੇ ਬਣ ਜਾਣੀ।
ਹਾਂ ਹਾਂ ਹਾਂ, ਨਹੀਂ।
ਨਹੀਂ, ਹਾਂ, ਰਲਾ ਦੇ, ਕਾਲੀ ਮਿਰਚ ਦਾ ਰਲਾ ਦੇ,
ਐਕਣੀ ਪਾ ਦੇਣੀ ਕਿ ਚੱਕ ਕੇ ਅਸੀਂ ਫਿਰ ਸਾਰੇ ਵਰਤਾ ਹੋ ਦੇਣੀ ਐਕਣੀ।
ਰਲਾ ਦੇ, ਰਲਾ ਦੇ, ਪੰਜ ਚਾਰ ਵਾਰ ਕਰ ਉੱਪਰ ਥੱਲੇ ਨੂੰ।
ਤੈਨੂੰ ਨਹੀਂ ਦੇਣਾ ਹੈਗਾ, ਤੂੰ ਗੰਦਾ ਹੈ।
ਜਦੇ ਕੱਚ ਛੱਡ ਦਿੰਦੇ ਇੱਕ ਮਿੰਟ ਵਿੱਚ, ਜੇ ਨਾ ਮੈਂ ਕਹਿੰਦਾ ਆਪਾਂ ਪਈ ਰਹਿ ਗਈ ਦੇਖਣੀ ਉਹ।
ਕਿਸੇ ਨੂੰ ਪੈ ਗਈ ਤੀ ਕਿ ਇੱਕ ਜਣੇ ਕੋਲੇ ਪੈ ਜਾਣੀ ਤੀ ਸਾਰੀ ਹੋਏ।
ਪੀਣੀ ਨਹੀਂ ਮੰਮੀ, ਪੁੱਛ ਕੇ।
ਚਲੋ ਹੁਣ ਬਸ ਇਹ ਉਹ ਪਾਤੇ ਟਮਾਟਰ ਟਮੂਟਰ ਵਿੱਚ।
ਹਾਂ।
ਤੜਕਾ ਲੱਗ ਗਿਆ ਪਹਿਲਾਂ।
ਆਮਨੇ ਓਏ, ਚਾਹ ਪੀਣੀ ਆ? ਬਾਅਦ ਚ ਤਾਂ ਦਾਦੇ ਵੇਲੇ ਲੱਗ ਜਾਂਦਾ ਖੜ ਖੜ ਕੇ। ਤਾਂ ਨਹੀਂ ਪੁੱਛੀ ਆਇਆ ਤਾਂ।
ਲੈ,
ਆਹ ਕਹਿ ਦਿੰਦਾ ਤੂੰ ਚਾਹ ਨਹੀਂ ਪੁੱਛੀ ਵੀ।
ਮੈਂ ਕਾਹਨੂੰ ਗਿਆ ਬਾਈ ਯਾਰ, ਉਹ
ਹਾਂ,
ਹਾਂ
ਵੀ ਬਦਨਾਮ ਕਰੀ ਜਾਂਦੇ।
ਇੱਕ ਵਾਰ, ਬਹੁਤ ਵਾਰ।
ਹਾਂ ਹਾਂ, ਕਿਆ ਹੋ ਗਿਆ?
ਕਰ ਗਿਆ।
ਮੈਂ ਸਿਲੰਡਰ ਪੁੱਛਿਆ, ਸੁਣ ਲਾ ਹੁਣ ਤੁਹਾਨੂੰ ਵੀ ਪਤਾ ਵੀ ਮੈਂ ਕਿੰਨਾ ਕੁ ਕਿਸੇ ਨੂੰ ਬੁਲਾਉਂਦੀ ਆ।
ਹਾਂ ਹਾਂ,
ਸਿਲੰਡਰ ਪੁੱਛਿਆ, ਮੈਂ ਕਿਹਾ ਅਮਨੇ ਸਿਲੰਡਰ ਖਤਮ ਹੋ ਗਿਆ, ਉੱਥੇ ਜਾਂਦਾ ਤਾਂ ਮੈਨੂੰ ਪਤਾ ਇਹਨੇ ਕਿਆ ਜਵਾਬ ਦਿੱਤਾ, ਕਹਿੰਦਾ ਉਧਰ ਪੁੱਛਦਾ।
ਨਹੀਂ,
ਉਧਰ
ਮੈਂ ਕਿਹਾ ਮੈਂ ਇਹਨਾਂ ਨੂੰ
ਮੈਂ
ਉਧਰ ਕਿ
ਕਿੰਨਾ ਕੁ ਬੁਲਾਉਂਦੀ।
ਮੈਂ ਕਿਹਾ ਬਿੰਦਰ ਬਾਈ ਕੋਲ ਆ, ਵਿੱਕੀ ਬਾਈ ਤੇ ਫੋਨ ਕਰਾ ਦੇ।
ਅੱਛਾ ਅੱਛਾ,
ਫੋਨ ਨਹੀਂ ਦੇਖਿਆ, ਕਹਿੰਦਾ ਪੁੱਛਿਆ।
ਮੈਂ ਇੰਨੀ ਵਾਰ ਆਏ ਤੁਹਾਨੂੰ ਸੁਣਿਆ ਨਹੀਂ ਹੈਗਾ। ਮੈਂ ਇਹੀ ਗੱਲ ਕਹਿੰਦਾ ਵੀ ਵਿੱਕੀ ਬਾਈ ਤੇ ਫੋਨ ਕਰਾ ਦੋ।
ਪਾਣੀ ਲੈ ਲਾ।
ਅਰਵਿੰਦਰ ਲਈ
ਬਾਜੀ ਬਾਤ ਮੰਮੀ, ਮੈਂ ਪ੍ਰਸ਼ਾਦਾ ਹੀ ਛਕ ਲਵਾਂ ਥੋੜਾ ਜਿਹਾ।
ਮੈਂ ਹੈ ਨਹੀਂ। ਮੈਂ ਇੱਧਰ ਨੂੰ ਹੱਥ ਮਾਰੀ ਗਿਆ, ਮੈਂ ਫੋਨ ਕਰਾ ਦੋ ਬਾਈ ਤੇ।
ਸੁਣਦਾ ਹੀ ਨਹੀਂ ਜੀ।
ਅੱਛਾ ਅੱਛਾ, ਹਾਂਜੀ,
ਮੰਮੀ ਕਹਿੰਦੀ ਸੂਟ ਸਵਾਣਾ ਇੱਕ।
ਸਵਾਲੋ ਥੁ
ਪੁੱਛ ਕਾਤੇ ਵੀ ਕੁੜਮ ਦਾ ਵਿਆਹ ਹੋਣਾ, ਛੇਤੀ ਦੇ ਕੇ ਤਾਂ ਹੀ ਪਾਊਗੀ।
ਅਮਨੇ ਦਾ। ਅੱਛਾ, ਅਮਨਾ ਵੀ ਕੁੜਮੇ ਐ,
ਤਾਂ ਹੀ ਤਾਂ ਕਿਹਾ ਵੀ ਕੁੜਮ ਦੇ ਵਿਆਹ 'ਚ ਪਾਉਣਾ ਮੈਂ।
ਮੰਮੀ ਕਹਿੰਦੀ ਨਿਆਣਿਆਂ ਨੂੰ ਨਮਕੀਨ ਦੇ ਦਿਓ। ਮੈਂ ਕਿਹਾ ਨਿਆਣਾ ਉੱਥੇ ਕੋਈ ਵੀ ਨਹੀਂ ਆ, ਬਿੰਦਾ ਭਾਜੀ ਉਹ ਆ।
ਮੈਂ ਕਿਹਾ ਨਿਆਣੇ ਨਹੀਂ ਆਵੇ, ਬਿੰਦਾ ਬੈਠਾ ਨਹੀਂ।
ਨਿਆਣੇ ਹੀ ਆ ਉਹ ਵੀ, ਮਹਿਕ ਵੀ ਨਿਆਣੇ ਹੀ ਆ, ਇੱਕੇ ਕੁੜਮ ਐ।
ਮੈਂ ਕਿਹਾ ਵੀ ਨਿਆਣੇ ਗੱਬੇ ਵਾਲਾ ਕੁੜਮਾ।
ਆਲੇ ਦੁਆਲੇ ਨਿਆਣੇ, ਆਲੇ ਦੁਆਲੇ ਨਿਆਣੇ ਗੱਬੇ ਗੁੜਮ।
ਉਹਨਾਂ ਨੂੰ ਸੱਤਰ ਸਾਲ ਦਾ।
ਮਾਂ ਬਾਪ ਵਾਸਤੇ ਤਾਂ ਨਿਆਣੇ ਹੀ ਰਹਿਣਾ ਜੀ, ਚਾਹੇ ਧੌਲੇ ਆ ਜਾਣ।
ਹਾਂ, ਚਾਹੇ ਜੋ ਮਰਜ਼ੀ, ਉਹਦਾ ਨਿਆਣੇ ਹੀ ਰਹਿਣਾ ਉਹਨਾਂ ਦੇ ਤਾਂ। ਰੀਤ ਇੱਲਤ ਨਹੀਂ ਕਰਨੀ। ਲਓ ਜੀ, ਵਾਹਿਗੁਰੂ ਦੀ ਕਿਰਪਾ ਨਾਲ ਪ੍ਰਸਾਦਾ ਲੱਗ ਗਿਆ ਜੀ ਤਿਆਰ ਹੁਣ, ਸਾਰੇ ਜੁਟ ਗਏ। ਹੁਣ ਟਾਈਮ ਕਿੰਨਾ ਹੋ ਗਿਆ ਭਲਾ? ਬਾਰਾਂ ਵੱਜ ਗਏ ਹੁਣ ਕਿ ਬਾਰਾਂ ਤੋਂ ਉੱਪਰ ਹੋ ਗਿਆ ਟਾਈਮ? ਟਾਈਮ ਹੋ ਗਿਆ ਜੀ, ਅੱਛਾ ਸਵਾ ਬਾਰਾਂ ਹੋ ਗਏ।
ਇਹ ਦੁਪਹਿਰ ਦਾ ਲੰਚ ਆ। ਬਸ ਇਹ ਪਾਪਾ ਨੇ ਹੀ ਖਾਣੀ ਆ, ਮਾਸੀ ਕਹਿੰਦੀ ਮੈਂ ਛਕਣੀ ਨਹੀਂ ਹੈਗੀ।
ਤੇ
ਆ ਦੀਦੀ ਪ੍ਰਸ਼ਾਦ, ਬੂਆ ਪ੍ਰਸ਼ਾਦਾ ਦੇ। ਮਾਮਾ ਜੀ ਨੂੰ ਦੇ ਦੇ ਅੰਦਰ। ਆਹੋ,
ਮਾਮੇ ਨੂੰ ਦੇ, ਸਾਰੇ ਪ੍ਰਿੰਸ ਨੂੰ ਦੇ। ਉਧਰ ਥੱਲੇ ਟੌਮੀ ਹਾਕਾ ਮਾਰਦਾ, ਕਹਿੰਦਾ ਮੈਨੂੰ ਵੀ ਦੋ।
ਉਹ ਕੀ?
ਹਵਾ ਅੱਜ ਤੇਜ਼ ਚੱਲ ਪਈ ਥੋੜੀ ਜਿਹੀ।
ਚੱਲ ਕੋਈ ਨਹੀਂ, ਕੋਈ ਨਹੀਂ।
ਬਿਨਾਂ ਘੀ ਤੇ ਦਿਓ ਭਾਈ ਪ੍ਰਸ਼ਾਦਾ।
ਬਿਨਾਂ ਕੀ ਤੇ ਸਿੰਪਲ ਰੋਟੀਆਂ ਦੇ ਦੋ।
ਮਾਸੀ ਨੂੰ ਬਿਨਾਂ ਘੀ ਤੋਂ ਦੇਣੀ ਸੀ।
ਆ ਦੇ ਦੋ।
ਆ ਤਾਜ਼ੀ ਉੱਤਰਦੀਆਂ ਜਿਹੜੀ ਉਹਦੇ ਰਵਿੰਦਰ ਨੂੰ ਪਾ ਕੇ ਦੇ ਪੁੱਤ।
ਉਹ ਪਹਿਲਾਂ ਕਹਿੰਦੇ ਬੜਿਆਂ ਦੇ ਦਿਓ।
ਫੇਰ ਠੀਕ ਆ।
ਜਾਂ ਅਹ, ਮਾਮੀ ਹੋਰ ਵੀ, ਆਂਟੀ ਹੋਰ ਵੀ ਦੇ ਦੋ ਅੰਦਰ, ਮਾਮਾ ਇਹਨਾਂ ਨੂੰ ਖਿਲਾਇਆ ਮੈਂ।
ਆਈ ਚਲੋ ਬਾ, ਗਰਮ ਗਰਮ ਨਾਲ ਦੀ ਨਾਲ ਚੱਕਾ ਤੋਂ ਫੱਟੇ ਬਸ।
ਆ ਦੇ ਦੋ। ਤੇ ਮਾਮੇ ਨੂੰ ਮਾਸੀ ਨੂੰ ਇੱਕ ਰੋਟੀ ਭੇਜ ਦੇ।
ਦਾਲ ਅੰਦਰ ਪਈ ਆ। ਆ ਦੇ ਆ ਰੋਟੀ ਜੈਸਮੀਨ।
ਉਹ ਮਾਮੇ ਨੂੰ ਬਾਅਦ ਤੇ ਦੇ ਦੀ, ਮਾਸੀ ਨੂੰ ਦੇ ਦੇ ਪਹਿਲਾਂ।
ਹਾਂ,
ਦੇਤੀ।
ਹੋਰ ਹਵਾ ਬੜੀ ਲੱਗਦੀ।
ਮਾਸੀ ਨੂੰ ਹੋਰ ਫੜਾ ਦੇ ਇੱਕ ਘੰਟਾ।
ਇੱਧਰ ਤਾਂ ਆਪ ਇੱਧਰ ਚੂਹੇ ਟੱਪਦੇ ਆ, ਉਹ ਵੀ ਦੇਖੀ ਜਾਂਦੀ ਵੀ ਬੋਈਏ 'ਚ ਰੋਟੀ ਹੋਈ ਕਿ ਨਹੀਂ ਹੋਈ ਕੋਈ।
ਨਹੀਂ ਨਹੀਂ, ਮੈਂ ਦੇਖਦੀ, ਮੈਂ ਕਿਹਾ ਹਵਾ ਬਹੁਤ ਲੱਗਦੀ ਉਰੇ।
ਹਾਂ, ਹਵਾ ਤਾਂ ਫਿਰ ਉੱਪਰ ਇੱਕਣੀ ਆ ਹੁਣ। ਆ ਮੰਜਾ ਤਾਂ ਹੀ ਰੱਖਿਆ ਉਰੇ ਮਾਮੀ ਪਰ ਫਰੀ ਦਾ ਪਾਊਡਰ ਆਉਣਾ।
ਕੋਈ ਗੱਲ ਨੀ।
ਹਾਂ,
ਮਾਮੀ ਨੇ ਹੁਣ
ਆਪ ਛੋਟੀ ਛੋਟੀ ਦੇ ਕੇ ਉੱਥੇ ਮਾਸੀ ਨੂੰ।
ਹਜੇ ਰੱਖਤੀ, ਹਜੇ ਇੱਕ ਤਾਂ ਰੱਖਿਆ ਹੁੰਦੀ। ਚੱਲ ਦੇ ਦੇ ਹੋਰ, ਲੈ ਮੈਂ ਫੜਾ ਉਹਨਾਂ, ਲਿਆ ਦੇ। ਵਾਹਿਗੁਰੂ।
ਜੈਸਮੀਨ।
ਪਾਣੀ ਵੀ ਦੇਣਾ ਪਾ।
ਮਾਸੀ ਦਾ ਫੜਾ। ਸਤਨਾਮ ਵਾਹਿਗੁਰੂ।
ਕਹਿੰਦੀ ਬਸ ਫਤਿਹ ਆ।
ਫਤਿਹ ਕੰਮ। ਦੂਈ ਮਾਸੀ ਨੂੰ ਵੀ ਪਾ ਕੇ ਦੋ ਰੋਟੀ।
ਮਾਸੀ ਨੇ ਮਨਾ ਕਰਤਾ।
ਖਾਣੀ ਨਹੀਂ? ਠੀਕ ਆ।
ਉਹ ਗਲਾਸ ਉਰੇ ਤੇ ਧੋ ਕੇ ਦੇ ਹੋਣੇ ਆ, ਉਹ ਤਾਂ ਲੈ ਕੇ ਆਉਣ ਲੱਗੇ ਆ।
ਅੰਦਰ ਪਏ ਗਲਾਸ ਧੋ ਕੇ ਆਈ ਮੈਂ।
ਅੰਦਰ ਵੀ ਨੇ ਲੈ ਲੈ।
ਉਹ ਇੱਕ ਖੜਾ ਲੈ ਵੀ ਮਾਸੀ ਨੇ, ਮਾਸੀ ਨੂੰ ਕਹਿਣ ਤੇ ਕਹਿੰਦੀ ਇੱਕ ਰੋਟੀ ਖਾਊਂਗੀ। ਸਵਾਦ ਦੇ ਲਾ ਮਾਸੀ ਸਬਜ਼ੀਆਂ ਦਾ। ਕਿਆ
ਜਿਹੜੇ ਵੱਡੇ ਵੱਡੇ ਫਰੂਟ ਨੇ ਕੱਟੇ ਨਹੀਂ ਜਾਣੇ।
ਬਾਕੀ ਕਿੱਥੇ ਗਏ?
ਬਾਕੀ ਜੀ ਮੈਂ ਬਣ ਬਣ ਜੇ ਜੀ
ਭੈਣ ਨੂੰ ਆ ਦੇਖੋ ਕਿੱਧਰ ਖਾਲੀ ਭੈਣ ਨੂੰ ਪਾਤੇ।
ਅੱਛਾ
ਡੱਬਾ ਦੇ ਦੇ ਕੇ।
ਇੱਕ ਇੱਕ ਡੱਬਾ ਦੇਤਾ ਵੰਡਤਾ।
ਠੀਕ ਆ, ਵੰਡ ਦੋ ਉਹਨੂੰ, ਕੁੜੀ ਨੂੰ ਪੁੱਛ ਕੇ ਵੰਡਿਓ ਉਹਨੂੰ, ਉਹਦੇ ਹੱਕ ਦੇ ਆ ਇਹ, ਉਹਦੀ ਕਿਸਮਤ ਨਾਲ ਗੱਲ ਸਹੀ ਆ। ਕਿਤੇ ਉਹਨੇ ਮ- ਮਾਸੀ ਨੂੰ ਸੇਬ ਵੱਧ ਪਾਉਣੇ ਹੋਵੇ, ਤੁਸੀਂ ਘੱਟ ਪਾ ਦਿਓ ਨਾ, ਗੱਲ ਸਹੀ ਹੈ ਨਾ?
ਮਨਾਉਂਦੀ ਤੇ ਬਾਈ ਉਹ ਆਪਣੀ ਬੂਆ ਨੂੰ, ਬੂਆ ਉਹਦੀ ਰਹੀ ਨੀ।
ਬੂਆ ਕਹਿਣਾ ਬਹੁਤਾ ਮੰਨਦੀ ਹੈ ਨਾ।
ਹਾਂ
ਇੱਕ ਵਾਰ ਕਿਹਾ ਬੂਆ ਨੇ, ਰਹਿ ਗਈ ਬੂਆ।
ਨਾ ਇੱਕ ਵਾਰ ਉਹਨੇ ਕਿਹਾ ਬੂਆ ਆ ਗਈ।
ਨਾ, ਬੂਆ ਨੇ ਆਉਣਾ ਤਾਂ।
ਆ ਵੀ ਪਾ ਦੋ।
ਦਹੀਂ ਕਿ ਇੱਕ ਮਾਮ ਓਹੋ
ਉਹ ਲੈ ਗਿਰ ਗਈ।
ਪਹਿਲਾਂ ਦੇ ਪਾ ਦੀਦਾ ਹੁੰਦਾ, ਫੇਰ ਖਾਈਦਾ ਹੁੰਦਾ।
ਲੈ ਫਿਰ, ਲੈ ਫਿਰ, ਲੈ ਲੈ।
ਲੋ।
ਕਿਆ ਇਹ ਖਜੂਰ ਆ?
ਆ ਪਾਇਓ ਇਹ ਚ।
ਹਾਂ,
ਆ ਮਨੀ ਨੇ ਖਾ ਲਈ।
ਪਾ ਦੋ ਮੰਮੀ।
ਖਜੂਰਾਂ ਖਜੂਰਾਂ।
ਖਰਾਬ ਕਰਦੀ ਮਨੀ ਨੂੰ।
ਖਜੂਰਾ।
ਇਹ ਪਾ ਦੇ।
ਮਨੀ ਨੂੰ ਖਰਾਬ ਕਰਦੀ ਹੈ। ਤਾਂ ਸਾਨੂੰ ਹੌਲੀ ਬੋਲਿਆ ਕਰ। ਲੈ ਫੜ, ਚੱਕ ਮਨੀ। ਤੂੰ ਕਿਆ ਕਹੇ ਵੀ ਮੈਨੂੰ ਨਹੀਂ ਦਿੱਤਾ, ਇੱਥੇ ਲੜਾਈਆਂ ਪਾ ਕੇ ਨਾ ਬਹਿ ਜੀ। ਕਿਤੇ ਫੋਨ ਕਰਕੇ ਕਹੇ ਵੀ ਮੇਰੇ ਫਰੂਟ ਰੱਖ ਲੈ।
ਆ ਅੰਦਰ ਹੀ ਰੱਖਿਆ ਜੀ। ਚੱਕ।
ਲਾਓ ਚੱਕ ਲਓ ਹੁਣ ਟੋਕਰੀ ਅੰਦਰ ਆ ਜਾ।
ਨਿਆਣਿਆਂ ਨੇ ਤਾਂ ਹੁਣ ਖਿਲਾਰ ਦੇਣੀ ਹੈ।
ਹੋਰ ਚੱਕ ਲਓ।
ਚੱਕ ਲੋ।
ਇਹ ਆਹ ਉਹਦੇ ਚ ਪਾ ਦੇ, ਆਹ ਉਹਦੇ ਚ ਪੁੜੀ ਜੀ ਰੁਪਈਆ ਚਾਂਦੀ ਦਾ ਇਹਦਾ ਭਾਈ।
ਹਾਂ,
ਹਾਂ, ਉਹਦੇ ਚ ਪਾ ਦੇ। ਹਾਂ, ਹੋਰ ਠੀਕ ਹੈ ਜੀ।
ਕੱਢਿਓ ਕਿਆ ਇਹਦੇ ਚ?
ਇਹਦੇ ਚ ਉਹ ਹੈ ਚਾਂਦੀ ਦਾ ਇੱਕ ਰੁਪਈਆ ਨਾ, ਗੁਰੂ ਨਾਨਕ ਦੇਵ ਜੀ ਆਹੋ ਦੰਦੇ ਹੁੰਦੇ ਨੇ।
ਚਾਂਦੀ ਦਾ ਇੱਕ ਰੁਪਿਆ ਵੀ ਆਉਂਦਾ।
ਦੇਖੀ ਮੈਂ। ਲਓ ਜੀ।
ਹਮ, ਬੜਾ ਤਾਂ ਦੋ ਮੈਨੂੰ ਮੈਂ ਮੈਂ ਕਿਆ ਲੁਕਾਉਣ ਲੱਗਿਆ।
ਸਦਾਈ ਦਾ ਹੈਗਾ ਮੈਂ ਕਦੇ ਲਗਾਉਂਦਾ ਨਹੀਂ।
ਮਹਾਰਾਜ ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਜੀ ਦੀ ਉਹਨਾਂ ਫੋਟੋ ਐਕਣੀ।
ਹਾਂ,
ਮਹਾਰਾਜਾ ਸਾਡੇ ਸਿਰ ਪਰ ਛਤਰ ਛਾਇਆ ਬਣਾ ਕੇ ਰੱਖਿਓ, ਐਕਣੀ ਆਸ਼ੀਰਵਾਦ ਦਿੰਦੇ ਰਹੋ ਸਾਨੂੰ
ਇਹ ਭਾਈ ਕਿੱਥੇ ਰੱਖਾਂ?
ਬਸ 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 ਬਸ।
ਜਿਕਣਾ ਤੁਸੀਂ ਫੋਟੋ 'ਚ ਦੇ ਰਹੇ ਹੋ। ਲੋ ਪਾ ਲਓ। ਐਕਣੀ ਐਕਣੀ ਖੁਸ਼ੀਆਂ ਖੜੇ ਰੱਖੀ ਘਰ 'ਚ।
ਇਹ ਨਾ ਇਹਦੇ ਵਿੱਚ ਨਹੀਂ, ਇਹ ਹੈਗਾ ਆਪਣਾ ਤੇ ਜਿਹੜਾ ਆਹ ਇਹ ਡਿੰਪਲ ਦਾ।
ਹਾਂ ਹਾਂ, ਇਹ
ਕਿਆ ਡਿੰਪਲ ਦਾ?
ਆ ਲਓ,
ਟੱਚੀ ਆ ਵੀ ਚੱਕ ਸੁਖਵੀਰ, ਇਹਨੂੰ ਵੀ ਰੱਖ ਕੇ ਟਿਕਾਣੇ।
ਆ ਰੱਖ ਦੇ।
ਹਾਂ, ਆ ਲੈ ਭਾਈ ਤੇਰਾ ਡਿੰਪਲ ਆ ਫੜਾ।
ਫਿਰ ਵੀ ਝਾਂਜਰ ਵਾਲੇ ਬਟੂਏ ਚ ਪਾ ਲੈਂਦਾ ਮਾਮੀ, ਐ ਤਾਂ ਇੱਕ ਹੋ ਜਾਊਗਾ।
ਹਾਂ, ਆਹੋ, ਜੋ ਹਲੇ ਝਾਂਜਰਾਂ ਨਾ ਪਾ, ਖੋਲੂਗੀ ਜਦ ਫਿਰ ਪਾ ਕੇ ਰੱਖ ਦੂਗੀ ਉਹਨਾਂ ਦੀਆਂ।
ਪਾ ਦੂੰ ਮੈਂ ਕੋਈ ਨੀ। ਹਾਂ,
ਹੂੰ
ਹੈਗਾ ਪਰਸ ਝਾਂਜਰਾਂ ਵਾਲਾ, ਉਹਦੇ ਚ ਪਾ ਦੂੰਗੇ।
ਹੂੰ ਹੂੰ
ਇਹਦੇ ਵਿੱਚ ਹੀ ਰੱਖਿਆ ਹੋਇਆ।
ਮਾਸੀ ਮਨੀਰਾ ਨੇ ਤਾਂ ਜ਼ਰੂਰੀ ਰਹਿਣਾ
ਹੈਂ?
ਅੱਜ ਨਹੀਂ ਜਾਣਾ ਇਹਨਾਂ ਨੇ।
ਇਹਨਾਂ ਨੇ ਤਾਂ ਉਰੇ।
ਹੁਣ ਕਿਆ ਕਰੀਏ?
ਚੱਲ ਮਾਸੀ ਦਾ ਝੋਲਾ ਰੱਖ ਦੇ ਬੰਨਿਆ ਵਾ ਸਵੇਰੇ ਸਾਜਰੇ ਛੱਡਿਆ।
ਇਹਨੇ ਕਹਿਣਾ ਰਹਿੰਦੇ ਰਹਿਣ, ਮੈਂ ਤਾਂ ਜਾਊਂਗੀ।
ਆ ਕਹਦੇ ਤੂੰ ਛੱਡਿਆ ਭਾਈ ਮੈਨੂੰ। ਹੈ ਹੈ ਨਾ ਤੇਰੀਆਂ ਦੋਵੇਂ ਬਹੂਆਂ ਸੇਵਾ ਨਹੀਂ ਕਰਦੀਆਂ ਉਰੇ,
ਨੇਤਰ
ਨਾ।
ਸੰਦੀਪ ਔਰ ਸੁੱਖੋ?
ਇਹ ਕਰਦੀਆਂ ਸੇਵਾ।
ਹਾਂ, ਫਿਰ ਤੂੰ ਰਹਿੰਦੀ ਕਾਹਤੇ ਨਹੀਂ?
ਜਿਹੜੀ ਸੇਵਾ ਮ- ਉਹਨਾਂ ਨੇ ਕਰਨੀ ਆ, ਉਹ ਨਹੀਂ ਹੋਣੀ ਸਾਤੇ।
ਹਾਂ।
ਹਾਂ,
ਜੋ ਉਹ ਧਿਆਨ ਰੱਖਦੀਆਂ, ਛੱਤੀ ਫੋਨ ਵਾਲੇ, ਪਕੌੜੇ ਨਾ ਦੇ ਦਿਓ ਮੰਮੀ ਨੂੰ, ਤਲੀ ਵੀ ਚੀਜ਼ ਨਾ ਦੇ ਦਿਓ, ਫਿੱਕੀ ਚੀਜ਼ ਦਿਓ।
ਅੱਛਾ। ਆਹ ਤਾਂ ਮੈਨੂੰ ਵੀ ਭਾਬੀ ਫੋਨ ਕਰਕੇ ਕਹਿੰਦੀ, ਉਹਨੂੰ ਵੀ ਕਹਿ ਤਾ ਵੀ ਤਲੀ ਹੋਈ ਚੀਜ਼।
ਹਾਂ, ਲੈ ਦੱਸ, ਮੈਂ ਕਿਹਾ ਹੱਦ ਹੋ ਗਈ ਤੁਹਾਡੀ।
ਮੈਂ ਪਤਾ ਅੱਜ ਮਾਸੀ ਨੂੰ ਕੀ ਕੀ ਖਵਾਇਆ?
ਹਾਂ।
ਛੋਲੇ ਭਟੂਰੇ,
ਹੂੰ
ਹਾਂ।
ਸੂਜੀ ਦਾ ਕੜਾਹ,
ਹਾਂ।
ਹੂੰ
ਬਸ।
ਫੇਰ ਰਸ ਮਲਾਈ ਵੀ ਪਲਾਤੀ,
ਅੱਛਾ,
ਬਸ।
ਆਹ ਕੁਝ ਖਿਲਾਤਾ।
ਸ਼ੂਗਰ ਸਿਰੇ ਚੜਾਤੀ।
ਚੱਲ ਕੋਈ
ਕੁਝ ਨਾ ਮਾਸੀ ਨੂੰ ਨਿਆਣਿਆਂ ਕਰਕੇ ਆ, ਹੋਰ ਬਹੂਆਂ ਕਰਕੇ ਨਹੀਂ ਇੰਨਾ
ਹੋ ਜਾਂਦਾ, ਹੋ ਜਾਂਦਾ।
ਮੂਲ ਨਾਲੋਂ ਵਿਆਜ ਪਿਆਰਾ ਹੋ ਜਾਂਦਾ
ਹਾਂ, ਆਪਾਂ
ਹਨਾ।
ਹਨਾ ਮਾਸੀ?
ਹਾਸੀ ਮਜ਼ਾਕ ਜੋ
ਨਿਆਣੇ ਕਰਕੇ।
ਉਰੇ ਨਿਆਣੇ ਹੈ ਨਹੀਂ।
ਮਰਜ਼ੀ ਕਰੀ ਜਾਓ।
ਅਸੀਂ ਮੂਲ ਆ, ਹੁਣ ਛੋਟੇ ਛੋਟੇ ਪਿੱਛੇ ਉਹ ਵਿਆਜ ਆ।
ਉਹ ਉਰੇ ਕਿਹੜਾ ਨਿਆਣੇ ਆ? ਨਾ ਕਰਨਾ ਨਾ ਰੀਤਾ ਹੈ ਹੀ ਨਹੀਂ ਉਰੇ ਨਿਆਣੇ।
ਘੀਆ ਦੇ ਕੋਫਤੇ ਸਮਾਨ ਤਿਆਰ ਕਰਿਆ ਵਾ, ਕੱਟ ਕੇ ਮੈਂ ਬਣਾਉਂਦੀ ਤਲ ਦੂੰ।
ਆਹੋ, ਪੂਰੇ ਹੈਗੇ ਨਿਆਣੇ।
ਨਾ ਹੈ ਨਹੀਂ, ਤਾਂ ਹੀ ਤੂੰ ਚੱਲੀ ਆ।
ਆਹੋ।
ਹੂੰ ਨਾ ਨਾ ਹੈਗੇ ਆ ਨੇ ਵਾਕ ਦਾ ਉਰੇ।
ਬਿਮਾਰ ਕਰਕੇ ਚੱਲੀ ਆ।
ਉਹ ਮੈਨੂੰ ਵੀ ਦੇ ਦੋ ਭਾਈ ਆਹ ਬੰਨਣੇ ਨੂੰ।
ਕਿਹਨੂੰ?
ਆ ਕਰਿਓ ਬਾਈ ਨਾਲ ਗੱਲ ਕਰੋ।
ਆਹੋ ਭਾਈ।
ਆਹ ਦੋ ਮੈਨੂੰ।
ਆ
ਚੱਕ ਰਿਹਾ ਵਾ, ਗੱਲ ਕਰੋ।
ਗਾਨਾ ਕੁੜੀ ਤੈਨੂੰ ਗਾਨੇ ਫੜਾ ਦੇ।
ਕਿਆ ਨਹੀਂ।
ਗਾਨੇ
ਹਾਂ।
ਤੇ ਪਤਾ ਨਹੀਂ
ਹੋ।
ਮੈਟ ਦੇ ਵਿੱਚ ਦੇਖ।
ਉਹ ਪਏ ਕਿਹਦੇ ਬੰਨਣਾ? ਅੱਛਾ, ਭਾਬੀਆਂ ਨੂੰ ਭੇਜਣਾ ਨਾ
ਨਾ, ਮਨੀ ਨੇ ਬੰਨਣਾ, ਮਨੀ ਕਹਿੰਦੀ ਸੀ ਮੈਂ।
ਮਨੀ ਦਾ। ਅੱਛਾ, ਹਾਂ ਹਾਂ, ਜ਼ਰੂਰੀ ਹੈ ਭਾਈ, ਸਾਡੀ ਭੈਣ ਦੇ ਬੰਨੋ। ਤੂੰ ਵਿਚੋਲਗਿਰੀ ਤਾਂ ਨਹੀਂ ਭਾਲਦੀ ਸੱਤ?
ਨਾ ਬਾਈ, ਮੈਂ ਨਹੀਂ ਭਾਲਦੀ। ਆਪਾਂ ਤਾਂ ਪਹਿਲਾਂ ਹੀ ਕਹਿੰਦੇ ਆ ਅਸੀਂ ਵਿਚੋਲੇ ਵਾਂਗ ਨਹੀਂ, ਅਸੀਂ ਆਪਣੀ ਭੈਣ ਨੂੰ ਵਾਂਗ ਸਮਝਦੇ।
ਓ ਪਹਿਲੇ ਜੇ ਚੌਕਾ ਰੜਾੜੀ ਦੇ ਵਿਚੋਲਗਿਰੀ ਮੰਗੂ।
ਨਾ ਮੈਂ ਮੈਂ ਗੱਲ ਮੈਂ ਤੈਨੂੰ ਪਹਿਲਾਂ ਦੱਸਦਾ, ਮੈਂ ਵਿਚੋਲਗਿਰੀ ਵਾਲਾ ਕੰਮ ਸਾਡੇ ਕੋਲ ਕੋਈ ਨਹੀਂ, ਸਾਡੀ ਭੈਣ ਆ ਤੂੰ।
ਹਾਂ, ਉਹ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਵੀ ਅਸੀਂ
ਕਿਤੇ ਕਿਤੇ ਕਹਿ ਦੇਵੇ ਮੈਨੂੰ ਵੀ ਕੰਬਲ ਦੇ ਦੋ, ਕਿਤੇ ਮਿਲਣੀ ਦਾ ਕੰਬਲ ਮੰਗਣ ਲੱਗ ਜਾਵੇ ਸਾਤੇ ਵੀ ਕੰਬਲ ਦੇ ਦੋ ਮਿਲ ਲੈਣੀ ਦਾ।
ਮੰਮੀ, ਵਿੱਕੀ ਨੇ ਤਾਂ ਪੁੱਛਦਾ ਵੀ ਗੋਭੀ ਲੈ ਕੇ ਆਉਣੀ ਆ।
ਹਾਂ, ਲਿਆਓ, ਬਣਾ ਲੂੰਗੇ ਕੱਲ ਨੂੰ ਕਦੇ ਲਿਆਓ।
ਕੱਲ ਨੂੰ ਬਣਾ ਲੂੰਗਾ, ਲਿਆਉਣੀ ਲਿਆਵੇ। ਹੁਣ ਤਾਂ ਘਰ ਸਬਜ਼ੀਆਂ ਵਰਤੇ ਜਾਣੇ, ਵਰਤੇ ਹੋਈ ਜਾਣੀਆਂ,
ਲੈ ਆਇਓ, ਲੈ ਆਇਓ।
ਹਾਂ।
ਬਣਾ ਲੂੰਗੇ।
ਹੁਣ ਤਾਂ ਵਰਤੋਂ ਤਾਂ ਆਈ ਜਾਣੀਆਂ ਸਬਜ਼ੀਆਂ।
ਤੇ ਯਾਰ ਮੈਨੂੰ ਨਹੀਂ ਪਤਾ ਹੈਗਾ ਵੀ ਮੈਂ ਤਾਂ ਆਰਡਰ ਆਇਆ, ਅਸੀਂ ਤਾਂ ਆਰਡਰ ਮੰਗਵਾਇਆ।
ਉਹ ਝੋਲਾ ਚੜਾਉਣਾ ਕੋਠੇ ਤੇ, ਅਸੀਂ ਕਿਹਾ ਚੜਾਤਾ ਝੋਟੇ ਤੇ, ਝੋਟੇ ਤੇ ਚੜਾਉਣਾ ਸੀ।
ਉਹਨੂੰ ਕਾਹਤੇ ਕੋਠੇ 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 ਪਰ ਤਾਂ ਚੜਿਆ ਬਈ ਹੁਣ ਉਹਨੂੰ ਹੋਰ ਕਿੱਥੇ ਚ ਬੰਦੇ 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 ਗੱਠ ਮਾਰ ਦੇ। ਚਲੋ ਚਲੋ, ਆ ਗਏ ਜੀ, ਆ ਗਏ।
ਹਾਂ, ਆ ਗਏ ਪਜਾਮੇ ਖੋਲ ਕੇ ਚੱਲ।
ਚਲੋ। ਕਿਆ ਦੇ ਲਾ ਰਿਸਮਾਂ ਬਣਾਈਆਂ ਵਿਆਹ ਕਰਦੇ ਗਾਨੇ ਬੰਨਣੇ, ਗਾਨਾ ਹੀ ਕਹਿੰਦੇ ਇਹਨੂੰ। ਹਾਂ
ਮਾਂ ਹੱਥ ਤੇ ਬੰਨ ਲੈਂਦੇ ਆ ਜਾਂ ਹੁਣ ਇਹਦੇ ਬਟਣਾ ਲੱਗੂਗਾ, ਉਦਣ ਬੰਨ ਹੋਣਗੇ।
ਹੂੰ ਹੂੰ ਅੱਛਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਿੱਚ ਕਰਤੀ।
ਇਹ ਸੁੱਖੂ, ਉਹ ਸਿੰਮੂ ਕਿੱਥੇ ਆ? ਸੁੱਖੂ।
ਕਿਆ ਹੋ ਗਿਆ?
ਕੁਛ ਵੀ ਨਹੀਂ।
ਪਤਾ ਨਹੀਂ ਸ਼ੁਭਰੀਤ ਬੁਲਾਉਂਦੀ ਸੀਗੀ।
ਹੁਣ ਤੁਸੀਂ ਜੇ ਤਾਂ ਜਾਣਾ ਪੁੱਤ, ਫੇਰ ਤਾਂ
ਫੇਰ ਤਾਂ ਤੁਹਾਨੂੰ ਟਾਈਮ
ਹਾਂਜੀ, ਉਹ ਮੈਂ
ਹਨੇਰਾ ਨਾ ਕਰੋ,
ਸਿਰ ਨਿਕਲਣਾ ਚਾਹੀਦਾ।
ਦੇਖਦੀ ਵੀ ਕਿੱਧਰ ਲੰਘੇ ਉਹ।
ਫੇਰ ਤਾਂ ਹਨੇਰਾ ਨਾ ਕਰੋ।
ਬਾਹਰ ਖੜਾ ਹੋ ਦੇ।
ਮੈਂ ਜੀਜੇ ਨੂੰ ਮੈਂ ਪੁੱਛਦਾ ਕਿਆ ਗੱਲ, ਜੀਜੇ ਦਾ ਜਾਣ ਨੂੰ ਦਿਲ ਨਹੀਂ ਕਰਦਾ।
ਹਾਂ ਹਾਂ।
ਕੋਈ ਤਾਂ ਘਰ ਨਿਬੇੜ ਲੈਂਦਾ, ਉਹ ਤਾਂ ਵਧੀਆ ਗੱਲ ਹੈ। ਹੁਣ ਅਸੀਂ ਨਿਬੇੜਤੀ ਤੁਹਾਡੀ।
ਉਹ ਮੇਰਾ ਜੀਜਾ ਜੀ, ਉਹ ਮੇਰਾ ਜੀਜਾ ਜੀ, ਜੀਜਾ ਦੇਖ ਹੁਣ, ਦੇਖ ਸੂਰਜ ਨਾ ਉਹ ਪਰੇ ਤੇ ਥੱਲੇ ਹੀ ਚੱਲ ਗਿਆ ਹੁਣ ਤਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਉਹ ਹੈ ਉਹ।
ਜੇ ਤਾਂ ਜੇ ਤਾਂ ਜਾਣਾ ਉਹਦਾ ਗੁਰਦੁਆਰੇ ਦੀ ਲਾਈਟ ਬਲਦੀ ਆ, ਜੇ ਤਾਂ ਜਾਣਾ ਫੇਰ ਤਾਂ ਹਨੇਰਾ ਨਾ ਕਰੋ, ਨਹੀਂ ਉਰੇ ਪ੍ਰਸ਼ਾਦਾ ਪਾਣੀ ਤਿਆਰ ਆ, ਬੈੱਡਰੂਮ ਵੀ ਤਿਆਰ ਆ, ਸਾਰਾ ਕੁਝ ਓਕੇ ਆ।
ਹੂੰ ਚੱਲੇ ਨਾ ਚੱਲੇ। ਨਹੀਂ ਨਹੀਂ, ਕੱਲ ਕੱਲ੍ਹ ਨੂੰ ਸਕੂਲ ਹੈ ਜੀ।
ਫਿਰ ਮੈਂ ਉਹੀ ਕਹਿੰਦਾ ਫਿਰ ਫਿਰ ਤਾਂ
ਕਰੋ ਤਾਂ ਐ ਨਾ ਵੀ ਗਾਹਾਂ ਸਾਨੂੰ ਫੇਰ ਇੱਕ ਹੋਰ ਵਿਆਹ ਏ, ਔਖਾ ਹੋ ਜਾਣਾ। ਹੁਣ ਆ ਵੀ ਹੈ ਤੇ ਐ ਵੀ ਫਿਰ ਜੇ ਨਿਆਣੇ ਦੀ ਇੰਨੀਆਂ ਛੁੱਟੀਆਂ ਕਰਾਈ ਜਾ, ਉਹ ਵੀ ਨਹੀਂ ਠੀਕ ਹੈਗਾ।
ਹਾਂ ਉਹ ਵੀ ਗਲਤ ਆ। ਹਾਂ, ਪੜ੍ਹਾਈ ਜ਼ਰੂਰੀ ਆ ਬਾਈ, ਜਵਾਕ ਪੜੂਗੇ ਤਾਂ ਕੜੂਗੇ, ਤਾਂ ਸਾਨੂੰ ਕੁਝ ਖਿਲਾਉਂਗੇ ਜੇ।
ਆਰ ਇੱਕ ਹੋਰ ਹੈ, ਹਾਂ ਇੱਕ ਹੋਰ ਹੈ, ਫਿਰ ਇਹਦੇ ਮਨ ਵੀ ਬਦਲ ਜਾਂਦੇ। ਦੋ ਛੁੱਟੀਆਂ ਤਾਂ ਹੁਣ ਹੋ ਹੀ ਲਈਆਂ ਆ। ਹੁਣ ਦੇਖੀ ਕੱਲ
ਹਾਂ, ਉਹ ਫਿਰ ਆ ਛੁੱਟੀ ਤੋਂ ਬਾਅਦ ਜਵਾਕਾਂ ਨੂੰ ਥੋੜ੍ਹਾ ਜਿਹਾ ਪ- ਪੜ੍ਹਾਈ ਵੱਲ ਤੇ ਫਰਕ ਪੈ ਜਾਂਦਾ।
ਵੀ। ਹਾਂ, ਐ ਨਾ ਜੀ, ਮੈਂ ਤਾਂ ਉਹ ਦੇਖ ਰਿਹਾ ਮਹਾ ਨਿਬੜਿਆ ਕੰਮ ਕਿ ਨਹੀਂ।
ਹੂੰ ਅੰਦਰ ਤਾਂ ਨਿਬੜ ਗਿਆ ਉਹਦਾ, ਮੈਂ ਤਾਂ ਉਹਨੂੰ ਮੰਨੀ ਕਹਿੰਦੀ ਵੀ ਜੀ ਥੋੜਾ ਜੀਜਾ ਦੇਖ ਬਾਹਰ ਕਿਆ ਕਰਦਾ।
ਨਾ ਮੈਂ ਉਹ ਛੋਕਰੇ ਨੂੰ ਕਿਹਾ ਜੀ।
ਉਹ ਪੁੱਤ ਉਹ ਆ ਜਾਓ ਓਏ, ਆਓ ਜਾਓ, ਆ ਜਾਓ।
ਆ ਜਾਓ, ਆ ਜਾਓ ਫਿਰ। ਕਰਨ ਉਹਨੂੰ ਵੀ ਲਿਆ ਨਾਲੇ ਦੋ ਦੂਈ ਕਿੱਥੇ?
ਕਰਨ ਦੋਹੇ ਕਰਨ ਆ ਜਾਓ ਉਰੇ।
ਮੈਂ ਕਹਿੰਦਾ ਦੂਈ
ਇਹ ਪਤਾ ਨਹੀਂ ਕਿਆ ਕਰਦੇ। ਉਹ ਖੜੀ ਇੱਕ ਤਾਂ ਸ਼ੁਭਰੀਤ ਤਾਂ ਉੱਧਰ ਬਾਥਰੂਮ ਚ ਆ।
ਬਾਬਾ ਜੀ ਠੀਕ ਹੈ।
ਆਇਓ, ਆ ਜਾਓ,
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਭੱਜੋ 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 ਫਟਾਫਟ।
ਲੱਗ ਗਈ ਠਾਰੀ ਜੀ ਹੁਣ।
ਠਾਰੀ ਉਰੇ ਤਾਂ ਸਵੇਰੇ ਸ਼ਾਮ ਠੰਡ ਪੂਰੀ ਆ।
ਹੂੰ ਦਰਖਤ ਜ਼ਿਆਦਾ ਨਾ ਇੱਧਰ ਨੂੰ ਪੂਰੇ ਸਾਡੇ ਕਨੀ ਥੋੜਾ ਘੱਟ।
ਇੱਧਰ ਇੱਕ ਤਾਂ ਇੱਧਰਲੀ ਸੜਕ ਕੱਚੀ ਨਹਿਰ ਆ ਸਾਈਡ, ਇੱਧਰ ਆ, ਇੱਧਰ ਨੂੰ ਘੁੰਮ ਜਾ ਉਰੇ ਤਾਂ ਤਿੰਨ ਕਿਲੋਮੀਟਰ ਪਰ ਦਰਿਆ ਹੈ ਸਾਰਾ
ਅੱਛਾ ਜੀ, ਅੱਛਾ ਜੀ। ਜਿਹੜਾ ਬੰਨ ਜਾ ਕਹਿ ਰਹੇ ਤੇ ਕਿੱਥੇ ਦਾ, ਉਹ ਕਿੱਧਰ ਨੂੰ ਹੈ ਜੀ?
ਦਬੱਲੇ।
ਕਿਹੜਾ ਬੰਨ?
ਉਹ ਇੱਧਰ ਨੂੰ ਸਾਹਮਣੇ ਬੇਲਾ ਪਿੰਡ, ਬੇਲੇ ਕੋਲ ਨੂੰ ਤਾਂ ਉਹ ਤੇ ਉਹਦਾ ਬਚਾ ਲਿਆ ਜਦ ਮਹਾਰਾਜ ਨੇ, ਜੇ ਕਿਤੇ ਪਾਣੀ ਨਿਕਲ ਜਾਂਦਾ ਆਲੇ ਦੁਆਲੇ।
ਅੱਛਾ ਜੀ, ਬਚਾ ਲੈ ਬਾਈ। ਉਹ ਤਾਂ ਨਹੀਂ ਕਿਹੜੇ ਹਿਸਾਬ ਗੱਲ ਘੁੰਮ ਘੁੰਮ ਗੇਰਦਾ ਤਾ, ਜੇ ਟੁੱਟ ਜਾਂਦਾ ਕਿਆ ਕਰ ਦੇਣਾ ਤਾਂ ਦੇਖ ਲੈ ਕਿੰਨਾ ਪਾਣੀ ਦੇਖ।
ਹਾਂ, ਡਬੋ ਦੇਣੇ ਦਾ ਇਲਾਕਾ, ਲੁਧਿਆਣੇ ਤੱਕ ਪਾਣੀ ਪਹੁੰਚ ਜਾਣਾ ਤਾਂ। ਹੂੰ ਚਲੋ ਪੁੱਤ ਆ ਜਾਓ, ਚਲੋ ਚਲੋ, ਲੋ ਵਾਹਿਗੁਰੂ ਦਾ ਨਾਮ, ਦੋ ਟਾਈਮ ਮਿਲਦੇ ਆ, ਵਾਹਿਗੁਰੂ ਵਾਹਿਗੁਰੂ ਕਰਦੇ ਜਾਓ ਆਪਣੇ ਖੁਸ਼ੀ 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 ਸਾਨੂੰ ਉਧਰ ਤੇ ਸੁਨੇਹੇ ਭੇਜੀ ਜਾਓ।
ਚੱਲ ਫਿਰ ਆਓ ਚੱਲ।
ਇਹਦੇ ਸੌਂਦੀ ਨਹੀਂ ਇੱਧਰ ਢਿੱਲੀ ਮੜੀ ਜੀ।
ਮੈਂ ਤਾਂ ਉਹ ਕਰ ਲਈ ਬਸ ਧਾਗਾ ਜਿਹਾ ਬੰਨ ਜਾਂਦਾ ਹੈ।
ਉਹ ਚੱਲ ਉਹ ਤਾਂ ਉਹਦੇ ਧਾਗਾ ਬੰਨ ਹੋ ਜਾਣਾ ਪੁੱਤ ਇਹਦੇ 'ਚ, ਥੱਲੇ ਧਾਗਾ ਬੰਨ ਕੇ ਨਾ ਲੋਟ ਆ ਜਾਂਦਾ ਫਿਰ।
ਧਾਗਾ ਲਪੇਟ ਤੈਅ ਲਾ ਕੇ ਲਿਫਾਫੇ ਵਿੱਚ ਪਾ ਕੇ।
ਹਾਂ,
ਲੈ ਲੈ ਛੱਡ ਦੇ।
ਚੱਲ ਫਿਰ ਮੰਜੀ ਕਰ।
ਚਲੋ ਕਰ ਲਓ।
ਕਰਨਾ ਬਾਹਰ ਮਾਰ ਬਾਦ ਨੂੰ।
ਥੱਲੇ ਹੀ ਲੈ ਜਾ ਉਹਨੂੰ, ਥੱਲੇ ਨੂੰ ਲੈ ਜਾ।
ਚੱਲ ਮਾਸੀ ਫਿਰ ਚੱਲ ਤਾਂ ਵੀ ਹੁਣ ਮਾਸੀ ਨੂੰ ਆ ਕਮਰੇ 'ਚ ਬੰਦ ਕਰ ਦੋ ਇੱਧਰ, ਜਦ ਤੱਕ ਇਹ ਨਿਕਲ ਜੂਗੇ ਫਿਰ ਖੋਲ ਦੂੰਗੇ ਬਾਅਦ 'ਚ।
ਚਲੋ ਮਾਸੀ।
ਆ ਸੰਭਾਲ ਕੇ ਰੱਖੋ ਫੁਲਕਾਰੀਆਂ ਫੁਲਕੂਰੀਆਂ। ਮਾਸੀ ਨੇ ਪਰਸ ਨੂੰ ਐਂ ਜੱਫੀ ਪਾਈ ਵੀ ਹੈ ਜਿਹੜਾ ਡੇਢ ਲੱਖ ਰੁਪਏ ਇਹਦੇ 'ਚ ਪਿਆ ਹੁੰਦਾ। ਹਾਂ ਹੈਗੇ ਕਿ ਡੇਢ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ 'ਚ ਪਾ ਲਾਗਾ। ਹਾਂ, ਕੋਈ ਚੱਕਰ ਨਹੀਂ ਹੈਗਾ।
ਡਿੰਪਲ ਕਿੱਥੇ?
ਡਿੰਪਲ ਉਹ ਆਉਂਦੀ ਆ ਉਹਦੀ ਝਾਂਜਰਾ, ਹੁਣ ਤਾਂ ਝਾਂਜਰਾ ਦੇ ਝਾਂਜਰਾ ਦੇ ਪਤਾ ਲੱਗ ਜੂਗਾ ਨਾ ਵੀ ਕਿੱਥੇ ਆ ਉਹ।
ਚੱਲ ਚਲਾ ਦੇ।
ਡਿੰਪਲ, ਆ ਲੈ ਲਾ ਭੂਆ ਦੇ ਪਿਆਰ ਆਪਣੀ ਤੇ।
ਭੂਆ ਚੱਲੀ।
ਹਾਂ ਦੇ ਬਈ, ਨਾਲੇ ਪੱਗ ਦਾ ਦੇ, ਉਹ ਕਿਆ ਕਹਿੰਦੇ ਆ, ਉਹ ਦੇ ਸੂਟ।
ਕੱਪੜਾ ਦੇ ਬੜੇ ਜਿਹਾ
ਹਾਂ,
ਮੇਰਾ ਫੋਨ ਕਿੱਥੇ?
ਬੈਲ ਮਾਰ ਲਾ, ਉਹ ਮੇਰਾ ਫੋਨ ਪਿਆ ਉਹਦੇ ਵਿੱਚ ਤੇ ਚੱਕ। ਮਨੀ ਭਗਤ ਮਾਜਰਾ ਲਿਖਿਆ ਵਾ ਉਹਦੇ ਪਰ।
ਕਿਆ ਵੀ ਕਰਨ ਕੋਲ ਤਾਂ ਨਹੀਂ ਹੈਗਾ।
ਪ੍ਰੈਸ ਕਿਆ ਲੱਗੀ ਕਰਨ?
ਇਹਦੇ ਵਿੱਚ ਨਹੀਂ ਲੱਗਣੀ।
ਲੈ ਮਨੀ ਕੋਲ ਸਾਂਭਦੇ ਲੀਰ ਭਾਈ।
ਆ ਮਨੀ ਕੋਲ ਫੜਾ ਲਈ।
ਕਿਆ ਲੱਗੀ ਕਰਨ?
ਸੂਟ ਨਾਲ ਦੀ।
ਇਹ ਫੇਰ ਕਿਆ ਹੋ ਗਿਆ ਲੈ?
ਜੱਸੇ ਕੋਲ।
ਕਿਆ ਕਰਨਾ, ਪ੍ਰੈਸ ਕਰਨੀ ਹੈ?
ਉਹ ਸੂਟ ਦੇਣਾ ਜਿਹੜਾ ਨਾਪ ਵਾਲਾ, ਕਹਿੰਦੀ
ਹਾਂ,
ਪੁੱਛ ਕੇ ਆਈ
ਮੈਂ ਪਾਇਆ ਤਾਂ ਮਾੜਾ ਜਿਹਾ ਪ੍ਰੈਸ ਜੀ ਮਾਰ।
ਨਵਾਂ ਤਾਂ ਹੈਗਾ ਏ ਸਵਾਇਆ।
ਤੇਰੇ ਕੋਲ।
ਉਹ ਕੋਈ ਨਹੀਂ ਪੁੱਤ, ਫਿਰ ਕਾ ਪ੍ਰੈਸ, ਉਹ ਪ੍ਰੈਸ ਦੇ ਚੱਕਰਾਂ 'ਚ ਕਿਹੜਿਆਂ 'ਚ ਪੈ ਗਈ।
ਹਾਂ,
ਹਾਂ
ਕਹਿੰਦੀ ਮਾੜੀ ਜਿਹੀ ਪ੍ਰੈਸ ਮਾਰਦਾ ਪਾਇਆ ਆਪ ਤਾਂ ਮੈਂ ਅੱਜ।
ਹਾਂ,
ਜੇ ਬਲ ਜੇ ਅਗਲਾ ਸੋਚਦਾ ਵੀ। ਬਹਿ ਜਾ ਭੈਣ ਮਾੜੀ ਜਿਹੀ ਸੂਟ।
ਉਹ ਕੋਈ ਨਹੀਂ, ਬਾਈ ਆ ਜਾ ਮਾ- ਮਾ- ਮਾਸੀ ਇੱਕ ਹੋਰ ਸ਼ਗਨ ਹੁਣ।
ਇਹ ਇਹੋ ਜਿਹਾ ਲਿਫਾਫਾ ਨਹੀਂ ਜਿਸ ਚ ਸੂਟ ਪਾ ਕੇ ਦੇ ਆ, ਫੁਲਕਾਰੀ ਇਹਦੇ ਚ ਰੱਖ ਦਿੰਦੀ, ਆਹੀ ਲਿਫਾਫੇ ਚ ਸੂਟ ਪਾ ਕੇ ਦੇ ਦੂਗੀ ਮਨੀ ਨੂੰ, ਹਨਾ?
ਅੱਛਾ ਅੱਛਾ।
ਲੈ ਮਨੀ, ਇਹਦੇ ਚ ਪਾ ਕੇ ਲੈ ਜੀ ਨਾਪ ਵਾਲਾ ਸੂਟ, ਅਸੀਂ ਫੁਲਕਾਰੀ ਟੈਚੀ ਚ ਰੱਖ ਦੇਣੀ। ਲੈ ਇਹ ਚ ਪਾ ਦੇ ਇਹਦਾ ਨਾਪ ਵਾਲਾ ਸੂਟ।
ਕਮੀਜ਼ ਕਮੀਜ਼ ਹਾਂ।
ਲਿਆ ਕਮੀਜ਼ ਦੇ। ਕਿੱਥੇ ਤੋਂ ਕਹਿਣੀ ਆ ਮੈਨੂੰ ਉਰੇ ਦੱਸ ਆ ਉਰੇ।